ਚੌਦਾਂ ਮਾਰਚ ਚੇਤ ਦੀ ਸੰਗਰਾਂਦ ਨਵੇਂ ਸਾਲ ਚੜਨ ਮੌਕੇ ਸੰਤ ਬਾਬਾ ਬਲਵਿੰਦਰ ਸਿੰਘ ਚਾਹਲ ਵੱਲੋਂ ਭਾਈ ਕਨ੍ਹਈਆ ਜੀ ਬਿਰਧ ਘਰ ਵਿਖੇ ਲੰਗਰ ਲਗਾਏ ਗਏ। ਭਾਈ ਕਨ੍ਹਈਆ ਜੀ ਬਿਰਧ ਘਰ ਦੇ ਸੰਸਥਾਪਕ ਸੰਤ ਬਾਬਾ ਬਲਵਿੰਦਰ ਸਿੰਘ ਚਾਹਲ ਵੱਲੋਂ ਚੌਦਾਂ ਮਾਰਚ ਨੂੰ ਚੇਤ ਦੀ ਸੰਗਰਾਂਦ ਨਵੇਂ ਸਾਲ ਮੌਕੇ ਪਰਮਪਿਤਾ ਪਰਮਾਤਮਾ ਦੇ ਚਰਨਾਂ ਦੇ ਵਿੱਚ ਸਰਬੱਤ ਦੇ ਭਲੇ ਦੀ ਅਰਦਾਸ ਬੇਨਤੀ ਕਰਕੇ ਲੰਗਰ ਦਾ ਭੋਗ ਲਗਾ ਕੇ ਸੰਤ ਬਾਬਾ ਬਲਵਿੰਦਰ ਸਿੰਘ ਚਾਹਲ ਵੱਲੋਂ ਬਜ਼ੁਰਗਾਂ ਨੂੰ ਲੰਗਰ ਛਕਾਇਆ ਗਿਆ ਅਤੇ ਸਰਬੱਤ ਦੇ ਭਲੇ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਗਈ। ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੋਗੇ? ਅੱਜ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ ਹੈ ਤੇ ਬਜ਼ੁਰਗਾਂ ਨੂੰ ਲੰਗਰ ਵੀ ਛਕਾਇਆ ਗਿਆ। ਲੰਗਰ ਤੇ ਹਰ ਵੇਲੇ ਤੁਹਾਡੇ ਇੱਥੇ ਲੱਗੇ ਹੀ ਰਹਿੰਦੇ ਨੇ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਹੈ ਬਲਵਿੰਦਰ ਸਿੰਘ ਚਾਹਲ, ਮੁੱਖ ਸੇਵਾਦਾਰ ਬਿਰਧ ਘਰ ਭਾਈ ਕਨ੍ਹਈਆ ਜੀ, ਭਾਈ ਮਨ ਸਾਹਿਬ ਰੋਡ, ਸੁਲਤਾਨਵਿੰਡ, ਸ਼੍ਰੀ ਅੰਮ੍ਰਿਤਸਰ ਸਾਹਿਬ। ਇਹ ਅੱਜ ਜਿਹੜਾ ਵਾ ਜੀ, ਅੱਜ ਬਹੁਤ ਮਹਾਰਾਜ ਦੀ ਕਿਰਪਾ ਦੇ ਨਾਲ ਅੱਜ ਨਵਾਂ ਸਾਲ ਚੜ੍ਹਿਆ ਦੇਸੀ ਤੇ ਚੇਤਰ ਦਾ ਮਹੀਨਾ ਚੜ੍ਹਿਆ ਤੇ ਸਤਿਗੁਰੂ ਦੀ ਕਿਰਪਾ ਨਾਲ ਅੱਜ ਪੁੰਨਿਆ ਵੀ ਆ, ਹੋਰ ਵੀ ਕਈ ਇਹੋ ਜਿਹੇ ਅੱਜ ਵਧੀਆ ਦਿਹਾੜੇ ਆ ਤੇ ਸਤਿਗੁਰੂ ਚੜ੍ਹਦੀਆਂ ਕਲਾ ਕਰਨ। ਤੇ ਅੱਜ ਗੁਰੂ ਕਾ ਜਿਹੜਾ ਲੰਗਰ ਹੈ ਵਿਸ਼ੇਸ਼ ਤੌਰ ਤੇ ਜਿਹੜਾ ਉਹ ਤਿਆਰ ਕੀਤਾ ਗਿਆ ਤੇ ਅਸੀਂ ਤਾਂ ਵੈਸੇ ਤਾਂ ਹਰ ਵਾਰੀ ਵਿਸ਼ੇਸ਼ ਤੌਰ ਤੇ ਕਰਦੇ ਹਾਂ ਹਰ ਵੇਲੇ ਹੀ, ਪਰ ਸਾਡਾ ਮਨ ਹੁੰਦਾ ਵੀ ਅੱਜ ਵਰੇ ਵਰੇ ਦਾ ਦਿਨ ਹੀ ਗੁਰੂ ਕੀ ਕੜਾਹ ਪ੍ਰਸ਼ਾਦ ਦੀ ਦੇਗ ਹੋਈ ਹੈ ਤੇ ਸਰਬੱਤ ਦੇ ਭਲੇ ਵਾਸਤੇ ਜਿਹੜੀ ਅਰਦਾਸ ਕੀਤੀ ਗਈ ਹੈ। ਤੇ ਸਾਡੇ ਮਨ 'ਚ ਹਮੇਸ਼ਾ ਹੀ ਇਹ ਹੁੰਦੀ ਆ ਵੀ ਇਹਨਾਂ ਬਜ਼ੁਰਗਾਂ, ਲਵਾਰਸਾਂ, ਨਿਆਸਰਿਆਂ ਦੀ, ਇਹਨਾਂ ਨੂੰ ਇਹ ਨਾ ਮਹਿਸੂਸ ਹੋਵੇ ਕਿ ਅਸੀਂ ਕਿਸੇ ਬਿਰਧ ਆਸ਼ਰਮ 'ਚ ਹਾਂ। ਜਦੋਂ ਵੀ ਇਹਨਾਂ ਨੂੰ ਮਹਿਸੂਸ ਹੋਵੇ ਅਸੀਂ ਬਿਰਧ ਘਰ, ਮੈਂ ਇਹਨੂੰ ਆਉਂਦਾ ਜ਼ਿਆਦਾ ਉਹ ਘਰ ਕਹਿਣ ਦੇ ਨਾਲ ਇੱਕ ਜਿਹੜੀ ਆ ਉਹ ਕਿਉਂਕਿ ਜ਼ਿਆਦਾ ਬਜ਼ੁਰਗ ਆ ਤਾਂ ਉਹਨਾਂ ਦਾ ਘਰ ਹੈ ਇਕੱਠਾ। ਇਹ ਜਿਹੜੀ ਗੱਲ ਹੈ ਇਹ ਇਹ ਬਿਰਧ ਘਰ ਆ। ਇਸ ਕਰਕੇ ਇਹਨਾਂ ਬਜ਼ੁਰਗਾਂ ਦੀਆਂ ਅਸੀਸਾਂ ਲੈਣ ਵਾਸਤੇ ਮੈਂ ਆਪ ਜੀ ਨੂੰ ਬੇਨਤੀ ਕਰੂੰਗਾ ਕਿ ਜ਼ਰੂਰ ਆਇਆ ਕਰੋ ਤੁਸੀਂ, ਭਾਵੇਂ ਇੱਕ ਪਿਆਲਾ ਚਾਹ ਦਾ ਪੀ ਕੇ ਚੱਲ ਜਾਇਆ ਕਰੋ, ਸਾਡੇ ਮਨ ਨੂੰ ਖੁਸ਼ੀ ਹੈ। ਕੋਈ ਏਡੀ ਨਹੀਂ ਕੋਈ ਸਭ ਇਹ ਤੁਹਾਡੀਆਂ ਜਿਹੜੀਆਂ ਅਸੀਸਾਂ ਵਾ ਉਹ ਬੇਅੰਤ ਆ। ਤੇ ਬਹੁਤ ਸਾਰੇ ਲੋਕ ਮੈਨੂੰ ਫੋਨ ਕਰਦੇ, ਬਾਬਾ ਜੀ, ਮੈਂ ਉਹਨਾਂ ਨੂੰ ਆਖਿਆ ਬਈ ਜਦੋਂ ਵੀ ਕੋਈ ਜ਼ਰੂਰਤ ਤੁਹਾਡੇ ਮਨ 'ਚ ਕਿਤੇ ਉਦਮਦਾ ਜਦੋਂ ਤੁਹਾਡਾ ਮਨ, ਇਹ ਮੈਨੂੰ ਪਹਿਲਾਂ ਫੋਨ ਕਰਕੇ ਪੁੱਛ ਲੈਣਾ, ਕਿਉਂਕਿ ਉਹ ਹੀ ਚੀਜ਼ ਅਸੀਂ ਚਾਹੁੰਦੇ ਜਿਹੜੀ ਜਿਹਦੀ ਇੱਥੇ ਜ਼ਰੂਰਤ ਹੋਵੇ, ਜਿਹੜੀ ਅੱਗੇ ਹੀ ਪਈ ਹੋਵੇ, ਐਵੇਂ ਉੱਥੇ ਲਿਆ ਲਿਆ ਕੇ ਆਪਾਂ ਇਹਨਾਂ ਦੇ ਅੰਦਰ ਅੰਦਰ ਭਰਨ ਦਾ ਕੋਈ ਮਤਲਬ ਨਹੀਂ ਗਾ। ਮੇਰੇ ਮਨ 'ਚ ਹੁੰਦਾ ਵਾ ਵੀ ਸ਼ਰਧਾਵਾਨ ਜਿਹੜੇ ਆ ਉਹ ਆਉਣ ਹੀ ਸਹੀ, ਉਹ ਚਰਨ ਪਾ ਜਾਣ, ਉਹਨਾਂ ਦੇ ਚਰਨਾਂ ਨਾਲ ਇੱਥੇ ਬਰਕਤਾਂ ਆ ਜਾਂਦੀਆਂ। ਕਈ ਨਾਮ ਸਿਮਰਨ ਵਾਲੀਆਂ ਇਹੋ ਜਿਹੀਆਂ ਰੂਹਾਂ, ਕਈ ਇਹੋ ਜਿਹੇ ਜਿਹੜੇ ਜਿਨ੍ਹਾਂ ਦੇ ਅੰਦਰ ਦਇਆ ਹੁੰਦੀ ਆ, ਕਰੁਣਾ ਹੁੰਦੀ ਆ, ਜਿਨ੍ਹਾਂ ਦੇ ਅੰਦਰ ਪਿਆਰ ਹੁੰਦਾ ਵਾ, ਉਹ ਜਦੋਂ ਲੋਕ ਆਉਂਦੇ ਆ ਤੇ ਆ ਕੇ ਇਹਨਾਂ ਬਜ਼ੁਰਗਾਂ ਨੂੰ ਮਿਲਦੇ ਆ, ਤੇ ਜਿੱਥੇ ਬਜ਼ੁਰਗਾਂ ਦੇ ਕਾਲਜੇ ਨੂੰ ਠੰਡ ਪੈਂਦੀ ਆ, ਉੱਥੇ ਮੇਰੇ ਵੀ ਹਿਰਦੇ ਨੂੰ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਸਾਡਾ ਪਰਿਵਾਰ ਜਿਹੜਾ ਭਾਈ ਕਨ੍ਹਈਆ ਜੀ ਦਾ, ਇਹ ਬਹੁਤ ਵਿਸ਼ਾਲ ਹੋ ਰਿਹਾ। ਇਹ ਕੋਈ ਛੋਟਾ ਜਿਹਾ ਨਹੀਂ, ਇਹ ਬਹੁਤ ਵੱਡਾ ਪਰਿਵਾਰ ਬਣ ਰਿਹਾ ਵਾ। ਇਸ ਕਰਕੇ ਇਹ ਪਰਿਵਾਰ ਦੇ ਵੱਧ ਤੋਂ ਵੱਧ ਆ ਕੇ ਜਿਹੜੇ ਆ ਪਰਿਵਾਰ ਦੇ ਮੈਂਬਰ ਬਣੋ, ਪਰਿਵਾਰ ਦੇ ਜੀਅ ਬਣੋ, ਤੇ ਇਹ ਭਾਈ ਕਨ੍ਹਈਆ ਜੀ ਪਰਿਵਾਰ ਜਿਹੜਾ ਤੁਹਾਡਾ ਵਾ। ਤੇ ਇੱਥੇ ਬਜ਼ੁਰਗਾਂ ਨੂੰ ਜਿਹੜੀਆਂ ਜਦੋਂ ਇਹਨਾਂ ਬੰਦਿਆਂ ਨੂੰ ਆਪਾਂ ਮਿਲ ਕੇ ਮਨ ਨੂੰ ਜਿਹੜੀ ਉਹ ਖੁਸ਼ੀ ਜਿਹੜੀ ਆ ਜਿੱਦਾਂ ਆਉਂਦੀ ਆ, ਉਹਦਾ ਆਨੰਦ ਹੀ ਵੱਖਰਾ। ਇਸ ਕਰਕੇ ਜਿਹੜਾ ਲੰਗਰ ਹੈ ਇੱਥੇ ਚੌਵੀ ਘੰਟੇ ਚੱਲਦਾ ਵਾ, ਕਿਉਂਕਿ ਲੈਣੀਆਂ ਖੁਸ਼ੀਆਂ ਗੁਰੂ ਨਾਨਕ ਦੇ ਘਰ ਤੋਂ, ਇਹ ਭਾਈ ਕਨ੍ਹਈਆ ਜੀ ਦੇ ਘਰੋਂ ਖੁਸ਼ੀਆਂ, ਤੇ ਉਹ ਖੁਸ਼ੀਆਂ ਦੇਣ ਲੱਗਾ ਥੱਕਦਾ ਹੀ ਨਹੀਂ।